ਬੱਲੇ ਰਖ ਨਾਮ ਕੀ ਕਹਿਣਾ ਚਾਹੋਗੇ ਇੱਕ ਹੱਸਦਾ ਖੇਡਦਾ ਨੌਜਵਾਨ ਇਸ ਤਰ੍ਹਾਂ ਚੱਲੇ ਜਾਣਾ ਤੇ ਤੁਸੀਂ ਵੀ ਅੱਜ ਆਇਓ ਤੇ ਕਿਸ ਤਰ੍ਹਾਂ ਲੱਗ ਰਿਹਾ ਹੈ ਸਸੀ ਕਾਲ ਜੀ ਬੇਟਾ ਇਸ ਤਰ੍ਹਾਂ ਮਹਿਸੂਸ ਕਰ ਰਹੀ ਆ ਕਿ ਜਿੱਦਾਂ ਨੋਨ ਨਾਲ ਮਾਸ ਟੁੱਟ ਜਾਂਦਾ ਜਿਵੇਂ ਕੋਈ ਦਿਲ ਦਾ ਟੁਕੜਾ ਚਲਾ ਗਿਆ ਹੁੰਦਾ ਕਿਉਂਕਿ ਪੰਜਾਬ ਦਾ ਮੇਰੇ ਵਰਗਾ ਉਹ ਪੁੱਤਰ ਸੀ ਜਿਹੜਾ ਹਮੇਸ਼ਾ ਹੀ ਸੱਭਿਆਚਾਰ ਨੂੰ ਤੇ ਪੰਜਾਬੀ ਵਿਰਸੇ ਨੂੰ ਬਰਨਾਇਆ ਹੋਇਆ ਸੀ ਇਸ ਲਈ ਤੁਸੀਂ ਸਾਰੇ মিডিਆ ਵਾਲੇ ਨੋਟ ਕਰੋ ਕਿ ਵਰਲਡਵਾਈਡ ਜਿੰਨੀਆਂ ਅਰਦਾਸਾਂ ਮੇਰੇ ਖਿਆਲ ਆ ਇਸ ਮੇਰੇ ਪੁੱਤਰ ਲਈ ਪੰਜਾਬ ਦੇ ਪੁੱਤਰ ਲਈ ਹੋਈਆਂ ਹੋਰ ਕਿਸੇ ਕਲਾਕਾਰ ਲਈ ਨਹੀਂ ਹੋਈਆਂ ਇਹਦੀ ਵਜ੍ਹਾ ਇਹੀ ਇੱਕ ਬਹੁਤ ਪਿਆਰਾ ਬੱਚਾ ਸੀ ਪੰਜਾਬੀ ਡਰੈੱਸਾਂ ਪਾਉਂਦਾ ਸੀ ਔਰ ਸਿੰਗਰਾਂ ਨੂੰ ਥੋੜੀ ਜਿਹੀ ਸਿੱਖਿਆ ਲੈਣੀ ਚਾਹੀਦੀ ਹੈ ਵੀ ਪੰਜਾਬੀ ਸੱਭਿਆਚਾਰ ਵਾਲ ਥੋੜਾ ਜਿਹਾ ਮੋੜਾ ਪਾ ਲੋ ਕਿਤੇ ਵੀ ਜਾਨਨੇ ਹੋ ਗੌਣ ਤਾਂ ਇੱਕ ਵਾਰੀ ਜ਼ਰੂਰ ਤੁਸੀਂ ਪੰਜਾਬੀ ਲਿਬਾਸ ਚ ਜਾਓ ਮੁੜ ਕੇ ਭਾਵੇਂ ਜਿਹੜੇ ਮਰਜ਼ੀ ਕੱਪੜੇ ਪਾ ਲਓ ਬਸ ਥੈਂਕ ਯੂ ਜੀ ਮੇਰੇ ਬੜਾ ਸਪੋਰਟ ਕਰ ਰਿਹਾ ਜਿਵੇਂ ਉਹਨਾਂ ਦੇ ਸ਼ੋਅ ਸੀਗੇ ਕਹਿੰਦੇ ਅਸੀਂ ਲਾਵਾਂਗੇ ਸਾਰੇ ਪਰਿਵਾਰ ਨੂੰ ਮਦਦ ਕੀਤੀ ਜਾਵੇਗੀ ਤੁਹਾਨੂੰ ਲੱਗਦਾ ਵੀ ਚੰਗਾ ਉਪਰਾਲਾ ਪੰਜਾਬੀ ਜਿਉਂਦੇ ਰਣ ਜਿਉਂਦੇ ਰਣ ਮੇਰੇ ਪੁੱਤਰ ਸਾਰੇ ਕਨਵਰ ਗਰੇਵਾਲ ਮੇਰੇ ਪਿੰਡ ਦਾ ਹੈ ਮੇਰਾ ਭਤੀਜਾ ਹੈ ਬਿੱਲਾ ਹੋ ਗਿਆ ਹੋਰ ਜੱਸ ਵਾਜਵਾ ਮੇਰੇ ਪੁੱਤਰ ਨੇ ਮੈਂ ਵੀ ਤਿਆਰ ਹਾਂ ਜੀ ਅਸੀਂ ਸਾਰੇ ਰੋਕ ਕਿਉਂ ਕੋ ਬੇਖੋ ਜਿਹਦਾ ਬੱਚਾ ਚਲਾ ਜਾਂਦਾ ਪਤਾ ਤਾਂ ਉਹ ਨਹੀਂ ਹੁੰਦਾ ਜਿੰਨੇ ਮੈਂ ਉਹਨੀਆਂ ਗੱਲਾਂ ਕੋਈ ਕੁਛ ਕਹੀ ਜਾਂਦਾ ਕੋਈ ਕੁਛ ਕਹੀ ਜਾਂਦਾ ਅਸਲੀਅਤ ਇਹੀ ਹੈ ਵੀ ਡੰਗਰਾਂ ਤੋਂ ਬੱਚਦਾ ਬੱਚਾ ਤਾਂ ਮੇਰਾ ਬੱਚਾ ਚਲਾ ਗਿਆ ਪਸ਼ੂਆਂ ਦਾ ਜਿਹੜਾ ਵਾਰਾ ਦਾ ਕੰਟਰੋਲ ਹੋਣਾ ਬਹੁਤ ਜ਼ਰੂਰੀ ਹੈ ਸੋ ਅੱਜ ਮੈਂ ਬੜੇ ਦੁਖੀ ਮਨ ਨਾਲ ਆਪਣੇ ਪੁੱਤਰ ਨੂੰ ਸ਼ਰਧਾਂਜਲੀ ਦੇਣ ਆਈਆਂ ਥੈਂਕ ਯੂ ਬਹੁਤ ਰੱਖਦਾ ਮੈਂ ਕੀ ਕਹਿਣਾ ਚਾਹੂਗਾ ਇੱਕ ਹੱਸਦਾ ਖੇਡਦਾ ਨੌਜਵਾਨ ਇਸ ਤਰ੍ਹਾਂ ਚਲੇ ਜਾਣਾ ਤੇ ਤੁਸੀਂ ਵੀ ਅੱਜ ਆਏ ਹੋ ਤੇ ਕਿਸ ਤਰ੍ਹਾਂ ਲੱਗ ਰਿਹਾ ਹੈ ਸਸੀ ਕਾਲ ਜੀ ਬੇਟਾ ਇਸ ਤਰ੍ਹਾਂ ਮਹਿਸੂਸ ਕਰ ਰਹੀ ਆ ਕਿ ਜਿੱਦਾਂ ਨੋਨ ਨਾਲ ਮਾਸ ਟੁੱਟ ਜਾਂਦਾ ਜਿਵੇਂ ਕੋਈ ਦਿਲ ਦਾ ਟੁਕੜਾ ਚਲਾ ਗਿਆ ਹੁੰਦਾ ਕਿਉਂਕਿ ਪੰਜਾਬ ਦਾ ਮੇਰੇ ਵਰਗਾ ਉਹ ਪੁੱਤਰ ਸੀ ਜਿਹੜਾ ਹਮੇਸ਼ਾ ਹੀ ਸੱਭਿਆਚਾਰ ਨੂੰ ਤੇ ਪੰਜਾਬੀ ਵਿਰਸੇ ਨੂੰ ਬਰਨਾਇਆ ਹੋਇਆ ਸੀ ਇਸ ਲਈ ਤੁਸੀਂ ਸਾਰੇ মিডিਆ ਵਾਲੇ ਨੋਟ ਕਰੋ ਕਿ ਵਰਲਡਵਾਈਡ ਜਿੰਨੀਆਂ ਅਰਦਾਸਾਂ ਮੇਰੇ ਖਿਆਲ ਆ ਇਸ ਮੇਰੇ ਪੁੱਤਰ ਲਈ ਪੰਜਾਬ ਦੇ ਪੁੱਤਰ ਲਈ ਹੋਈਆਂ ਹੋਰ ਕਿਸੇ ਕਲਾਕਾਰ ਲਈ ਨਹੀਂ ਹੋਈਆਂ ਇਹਦੀ ਵਜ੍ਹਾ ਇਹੀ ਇੱਕ ਬਹੁਤ ਪਿਆਰਾ ਬੱਚਾ ਸੀ ਪੰਜਾਬੀ ਡਰੈੱਸਾਂ ਪਾਉਂਦਾ ਸੀ ਔਰ ਸਿੰਗਰਾਂ ਨੂੰ ਸੋੜੀ ਜੀ ਸਿੱਖ ਲੈਣੀ ਚਾਹੀਦੀ ਐ ਵੀ ਪੰਜਾਬੀ ਸੱਭਿਆਚਾਰ ਵੱਲ ਥੋੜਾ ਜਿਹਾ ਮੋੜਾ ਪਾ ਲੋ ਕਿਤੇ ਵੀ ਜਾਨੇ ਹੋ ਗਾਉਂ ਤਾਂ ਇੱਕ ਵਾਰੀ ਜ਼ਰੂਰ ਤੁਸੀਂ ਪੰਜਾਬੀ ਲਿਬਾਸ ਚ ਜਾਓ ਮੁੜ ਕੇ ਭਾਵੇਂ ਜਿਹੜੇ ਮਰਜ਼ੀ ਕੱਪੜੇ ਪਾ ਲੋ ਬਸ ਥੈਂਕ ਯੂ ਜੀ ਮੇਰੇ ਬੜਾ ਸਪੋਰਟ ਕਰ ਰਹੇ ਆ ਜਿਵੇਂ ਉਹਨਾਂ ਦੇ ਸ਼ੋਅ ਸੀਗੇ ਕਹਿੰਦੇ ਅਸੀਂ ਲਾਵਾਂਗੇ ਸਾਰੇ ਪਰਿਵਾਰ ਨੂੰ ਮਦਦ ਕੀਤੀ ਜਾਵੇਗੀ ਲੱਗਦਾ ਵੀ ਚੰਗਾ ਉਪਰਾਲਾ ਪੰਜਾਬੀ ਜਿਉਂਦੇ ਰਹਿਣ ਜਿਉਂਦੇ ਰਹਿਣ ਮੇਰੇ ਪੁੱਤਰ ਸਾਰੇ ਕਨਵਰ ਗਰੇਵਾਲ ਮੇਰੇ ਪਿੰਡ ਦਾ ਹੈ ਮੇਰਾ ਭਤੀਜਾ ਹੈ ਬਿੱਲਾ ਹੋ ਗਿਆ ਹੋਰ ਜੱਸਵਾਜਾ ਮੇਰੇ ਪੁੱਤਰ ਨੇ ਮੈਂ ਵੀ ਤਿਆਰ ਆ ਜੀ ਅਸੀਂ ਸਾਰੇ ਰਲ ਕੇ ਮ ਰੋਕਾ ਕੋ ਦੇਖੋ ਜਿਹਦਾ ਬੱਚਾ ਚਲਾ ਜਾਂਦਾ ਪਤਾ ਤਾਂ ਉਹ ਨਹੀਂ ਹੁੰਦਾ ਜਿੰਨੇ ਮੈਂ ਉਹਨੀਆਂ ਗੱਲਾਂ ਕੋਈ ਕੁਛ ਕਹੀ ਜਾਂਦਾ ਕੋਈ ਕੁਛ ਕਹੀ ਜਾਂਦਾ ਅਸਲੀਅਤ ਤਾਂ ਇਹੀ ਹੈ ਵੀ ਡੰਗਰਾਂ ਤੋਂ ਬੱਚਦਾ ਬੱਚਾ ਤਾਂ ਮੇਰਾ ਬੱਚਾ ਚਲਾ ਗਿਆ ਪਸ਼ੂਆਂ ਦਾ ਜਿਹੜਾ ਵਾਰਾ ਦਾ ਕੰਟਰੋਲ ਹੋਣਾ ਬਹੁਤ ਜ਼ਰੂਰੀ ਹੈ ਸੋ ਅੱਜ ਮੈਂ ਬੜੇ ਦੁਖੀ ਮਨ ਨਾਲ ਆਪਣੇ ਪੁੱਤਰ ਨੂੰ ਸ਼ਰਧਾਂਜਲੀ ਦੇਣ ਆਈਆਂ ਥੈਂਕ ਯੂ ਅੱਲਾਮ ਕੀ ਕਹਿਣਾ ਚਾਹੂਗੀ ਇੱਕ ਹੱਸਦਾ ਖੇਡਦਾ ਨੌਜਵਾਨ ਇਸ ਤਰ੍ਹਾਂ ਚਲੇ ਜਾਣਾ ਤੇ ਤੁਸੀਂ ਵੀ ਅੱਜ ਆਏ ਹੋ ਤੇ ਕਿਸ ਤਰ੍ਹਾਂ ਦੇਖਦੇ ਸਸੀ ਕਾਲ ਜੀ ਬੇਟਾ ਇਸ ਤਰ੍ਹਾਂ ਮਹਿਸੂਸ ਕਰ ਰਹੀ ਆ ਕਿ ਜਿੱਦਾਂ ਨੋਨ ਨਾਲ ਮਾਸ ਟੁੱਟ ਜਾਂਦਾ ਜਿਵੇਂ ਕੋਈ ਦਿਲ ਦਾ ਟੁਕੜਾ ਚਲਾ ਗਿਆ ਹੁੰਦਾ ਕਿਉਂਕਿ ਪੰਜਾਬ ਦਾ ਮੇਰੇ ਵਰਗਾ ਉਹ ਪੁੱਤਰ ਸੀ ਜਿਹੜਾ ਹਮੇਸ਼ਾ ਹੀ ਸੱਭਿਆਚਾਰ ਨੂੰ ਤੇ ਪੰਜਾਬੀ ਵਿਰਸੇ ਨੂੰ ਬਰਨਾਇਆ ਹੋਇਆ ਸੀ ਇਸ ਲਈ ਤੁਸੀਂ ਸਾਰੇ মিডিਆ ਵਾਲੇ ਨੋਟ ਕਰੋ ਕਿ ਵਰਲਡਵਾਈਡ ਜਿੰਨੀਆਂ ਅਰਦਾਸਾਂ ਮੇਰੇ ਖਿਆਲ ਆ ਇਸ ਮੇਰੇ ਪੁੱਤਰ ਲਈ ਪੰਜਾਬ ਦੇ ਪੁੱਤਰ ਲਈ ਹੋਈਆਂ ਹੋਰ ਕਿਸੇ ਕਲਾਕਾਰ ਲਈ ਨਹੀਂ ਹੋਈਆਂ ਇਹਦੀ ਵਜ੍ਹਾ ਇਹੀ ਇੱਕ ਬਹੁਤ ਪਿਆਰਾ ਬੱਚਾ ਸੀ ਪੰਜਾਬੀ ਡਰੈੱਸਾਂ ਪਾਉਂਦਾ ਸੀ ਔਰ ਸਿੰਗਰਾਂ ਨੂੰ ਥੋੜੀ ਜਿਹੀ ਸਿੱਖਿਆ ਲੈਣੀ ਚਾਹੀਦੀ ਹੈ ਵੀ ਪੰਜਾਬੀ ਸੱਭਿਆਚਾਰ ਵਾਲ ਥੋੜਾ ਜਿਹਾ ਮੋੜਾ ਪਾ ਲੋ ਕਿਤੇ ਵੀ ਜਾਨਨੇ ਹੋ ਗੌਣ ਤਾਂ ਇੱਕ ਵਾਰੀ ਜ਼ਰੂਰ ਤੁਸੀਂ ਪੰਜਾਬੀ ਲਿਬਾਸ ਚ ਜਾਓ ਮੁੜ ਕੇ ਭਾਵੇਂ ਜਿਹੜੇ ਮਰਜ਼ੀ ਕੱਪੜੇ ਪਾ ਲਓ ਬਸ ਥੈਂਕ ਯੂ ਜੀ ਮੇਰੇ ਬੜਾ ਸਪੋਰਟ ਕਰ ਰਿਹਾ ਜਿਵੇਂ ਉਹਨਾਂ ਦੇ ਸ਼ੋਅ ਸੀਗੇ ਕਹਿੰਦੇ ਅਸੀਂ ਲਾਵਾਂਗੇ ਸਾਰੇ ਪਰਿਵਾਰ ਨੂੰ ਮਦਦ ਕੀਤੀ ਜਾਵੇਗੀ ਤੁਹਾਨੂੰ ਲੱਗਦਾ ਵੀ ਚੰਗਾ ਉਪਰਾਲਾ ਪੰਜਾਬੀ ਜਿਉਂਦੇ ਰਹਿਣ ਜਿਉਂਦੇ ਰਹਿਣ ਮੇਰੇ ਪੁੱਤਰ ਸਾਰੇ ਕਨਵਰ ਗਰੇਵਾਲ ਮੇਰੇ ਪਿੰਡ ਦਾ ਹੈ ਮੇਰਾ ਭਤੀਜਾ ਹੈ ਬਿੱਲਾ ਹੋ ਗਿਆ ਹੋਰ ਜੱਸ ਵਾਜਵਾ ਮੇਰੇ ਪੁੱਤਰ ਨੇ ਮੈਂ ਵੀ ਤਿਆਰ ਹਾਂ ਜੀ ਅਸੀਂ ਕਰੋ ਕਿਉਂਕਿ ਵੇਖੋ ਜਿਹਦਾ ਬੱਚਾ ਚਲਾ ਜਾਂਦਾ ਪਤਾ ਤਾਂ ਉਹਨੂੰ ਹੀ ਹੁੰਦਾ ਜਿੰਨੇ ਮੂੰਹ 언ੀਆਂ ਗੱਲਾਂ ਕੋਈ ਕੁਛ ਕਹੀ ਜਾਂਦਾ ਕੋਈ ਕੁਛ ਕਹੀ ਜਾਂਦਾ ਅਸਲੀਅਤ ਤਾਂ ਇਹੀ ਹੈ ਵੀ ਡੰਗਰਾਂ ਤੋਂ ਬੱਚਦਾ ਬੱਚਾ ਤਾਂ ਮੇਰਾ ਬੱਚਾ ਚਲਾ ਗਿਆ ਪਸ਼ੂਆਂ ਦਾ ਜਿਹੜਾ ਵਾਰਾ ਦਾ ਕੰਟਰੋਲ ਹੋਣਾ ਬਹੁਤ ਜ਼ਰੂਰੀ ਹੈ ਸੋ ਅੱਜ ਮੈਂ ਬੜੇ ਦੁਖੀ ਮਨ ਨਾਲ ਆਪਣੇ ਪੁੱਤਰ ਨੂੰ ਸ਼ਰਧਾਂਜਲੀ ਦੇਣ ਆਈਆਂ ਥੈਂਕ ਯੂ